ਦੋਸਤੋ, ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਵੀ ਟ੍ਰਾਈਗਲਿਸਰਾਈਡ ਹੈ ਕੀ। ਇਹਦੇ ਬਾਰੇ ਸਾਨੂੰ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਟ੍ਰਾਈਗਲਿਸਰਾਈਡ ਦਾ ਜਿਹੜਾ ਲੈਵਲ ਆ ਉਹ ਸਾਡੇ ਖੂਨ 'ਚ ਵੱਧ ਜਾਂਦਾ ਏ ਤਾਂ ਸਾਨੂੰ ਦਿਲ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਵੱਧ ਜਾਂਦਾ ਏ। ਸਾਡੇ ਹਾਰਟ ਅਟੈਕ ਹੋਣ ਦਾ ਇਹੀ ਕਾਰਨ ਹੁੰਦਾ, ਦਿਲ ਦੇ ਦੌਰੇ ਪੈਣ ਦਾ ਇਹਦੇ ਪਿੱਛੇ ਟ੍ਰਾਈਗਲਿਸਰਾਈਡ ਵਧਣ ਦਾ ਹੀ ਕਾਰਨ ਹੁੰਦਾ। ਇਹਦੇ ਨਾਲ ਨਾਲ ਇਹ ਸਾਨੂੰ ਮਤਲਬ ਸਾਡੇ ਦਿਮਾਗ ਦੀ ਨਾੜੀ ਫਟਣ ਦਾ ਵੀ ਖਤਰਾ ਵਧਾ ਦਿੰਦਾ ਏ, ਤੇ ਜਿਹੜਾ ਸਾਡੇ ਦਿਮਾਗ ਦੀ ਨਾੜੀ ਫਟਦੀ, ਜਿਹਨੂੰ ਅਸੀਂ ਸਟ੍ਰੋਕ ਕਹਿੰਦੇ ਆ, ਉਹਦੇ ਪਿੱਛੇ ਵੀ ਟ੍ਰਾਈਗਲਿਸਰਾਈਡ ਵਧਣ ਦਾ ਹੀ ਕਾਰਨ ਹੁੰਦਾ। ਚਲੋ ਦੋਸਤੋ, ਆਓ ਸ਼ੁਰੂ ਕਰਦੇ ਹਾਂ ਮਹੱਤਵਪੂਰਨ ਜਾਣਕਾਰੀ ਨੂੰ। ਤਾਂ ਸਭ ਤੋਂ ਪਹਿਲਾਂ ਇੱਕ ਤੁਹਾਨੂੰ ਰਿਕੁਐਸਟ ਕਰਨੀ ਚਾਹੁੰਦਾ ਵੀ ਆਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚੇ ਤੇ ਵੱਧ ਤੋਂ ਵੱਧ ਲੋਕ ਇਹ ਲਾਭ ਲੈ ਸਕਣ। ਚਲੋ ਦੋਸਤੋ, ਸ਼ੁਰੂ ਕਰਦੇ ਵੀ ਟ੍ਰਾਈਗਲਿਸਰਾਈਡ ਆਉਂਦਾ ਕਿੱਥੋਂ ਸਾਡੇ ਸਰੀਰ 'ਚ, ਸਾਨੂੰ ਮਤਲਬ ਜਿਹੜਾ ਅਸੀਂ ਭੋਜਨ ਖਾਂਦੇ ਉਹ ਕਿਹੜੇ ਭੋਜਨ ਤੋਂ ਮਿਲਦਾ। ਦੋਸਤੋ, ਟ੍ਰਾਈਗਲਿਸਰਾਈਡ ਜਿਹੜੇ ਅਸੀਂ ਘਿਓ ਖਾਂਦੇ ਆ, ਤੇਲ ਖਾਂਦੇ ਆ, ਜਾਂ ਜਿਹੜੀਆਂ ਅਸੀਂ ਚਰਬੀ ਵਾਲੀਆਂ ਚੀਜ਼ਾਂ ਖਾਂਦੇ ਆ, ਜਿਵੇਂ ਮੱਖਣ ਹੋ ਗਿਆ, ਇਹਨਾਂ ਤੋਂ ਸਾਨੂੰ ਇਹ ਸਾਡੇ ਸਰੀਰ 'ਚ ਟ੍ਰਾਈਗਲਿਸਰਾਈਡ ਬਣਾਉਂਦੀਆਂ, ਚਰਬੀ ਬਣਾਉਂਦੀਆਂ। ਦੋਸਤੋ, ਜਦੋਂ ਇਹ ਸਾਡੀਆਂ ਅੰਤੜੀਆਂ 'ਚ ਜਾਂਦੀਆਂ ਇਹ ਚੀਜ਼ਾਂ, ਤਾਂ ਉੱਥੋਂ ਚਰਬੀ ਸੋਖੀ ਜਾਂਦੀ ਆ, ਟ੍ਰਾਈਗਲਿਸਰਾਈਡ ਸੋਖ ਲਿਆ ਜਾਂਦਾ ਜਿਹੜਾ ਸਾਡੇ ਖੂਨ 'ਚ ਆ ਜਾਂਦਾ ਏ। ਸੋ ਇਹਨਾਂ ਚੀਜ਼ਾਂ ਤੋਂ ਸਾਨੂੰ ਮਤਲਬ ਟ੍ਰਾਈਗਲਿਸਰਾਈਡ ਬਣਦਾ। ਦੋਸਤੋ, ਇਹਨਾਂ ਤੋਂ ਇਲਾਵਾ ਜਿਹੜੇ ਅਸੀਂ ਸਿੰਪਲ ਕਾਰਬੋਹਾਈਡਰੇਟਸ ਲੈਂਦੇ ਆ, ਜਿਵੇਂ ਅਸੀਂ ਮੈਦਾ ਖਾਂਦੇ ਆ ਜਾਂ ਸ਼ੂਗਰ ਖਾਂਦੇ, ਖੰਡ ਖਾਂਦੇ ਆ, ਇਹ ਵੀ ਮਤਲਬ ਟ੍ਰਾਈਗਲਿਸਰਾਈਡ ਹੀ ਮਤਲਬ ਬਣਾਉਂਦੀਆਂ ਸਾਡੇ ਸਰੀਰ 'ਚ ਇਹ ਚੀਜ਼ਾਂ ਵੀ, ਕਿਉਂਕਿ ਇਹ ਸਿੰਪਲ ਕਾਰਬੋਹਾਈਡਰੇਟਸ ਹੁੰਦੇ ਆ ਜਿਹੜੇ ਕਨਵਰਟ ਹੋ ਜਾਂਦੇ ਟ੍ਰਾਈਗਲਿਸਰਾਈਡ ਵਿੱਚ। ਇਸ ਤੋਂ ਬਾਅਦ ਇਹ ਜਾ ਕੇ ਫੈਟ ਸੈਲਜ਼ ਹੁੰਦੇ ਜਿਹੜੇ ਸਾਡੇ ਚਰਬੀ ਦੀਆਂ ਕੋਸ਼ਿਕਾਵਾਂ ਹੁੰਦੀਆਂ, ਉਹਨਾਂ 'ਚ ਜਮ੍ਹਾਂ ਹੋ ਜਾਂਦੇ ਆ ਦੋਸਤੋ, ਤੇ ਸਾਡੇ ਸਰੀਰ 'ਚ ਪਰੇਸ਼ਾਨੀਆਂ ਖੜੀਆਂ ਕਰਦੇ ਆ। ਦੋਸਤੋ, ਅਗਲਾ ਪ੍ਰਸ਼ਨ ਖੜਾ ਹੁੰਦਾ ਸਾਡੇ ਦਿਮਾਗ 'ਚ ਵੀ ਕੀ ਟ੍ਰਾਈਗਲਿਸਰਾਈਡ ਤੇ ਕੋਲੇਸਟ੍ਰੋਲ ਇੱਕੋ ਚੀਜ਼ ਆ? ਨਹੀਂ ਦੋਸਤੋ, ਇਹ ਦੋਵੇਂ ਅਲੱਗ-ਅਲੱਗ ਚੀਜ਼ਾਂ, ਇਹਨਾਂ ਬਾਰੇ ਜਾਣਕਾਰੀ ਹੋਣਾ ਸਾਨੂੰ ਬਹੁਤ ਜ਼ਰੂਰੀ ਆ। ਦੋਸਤੋ, ਟ੍ਰਾਈਗਲਿਸਰਾਈਡ ਤਾਂ ਮੈਂ ਤੁਹਾਨੂੰ ਦੱਸਿਆ ਜਿਵੇਂ ਆ ਘਿਓ ਵਾਲੀਆਂ ਚੀਜ਼ਾਂ ਤੋਂ, ਮੱਖਣ ਤੋਂ, ਤੇਲ ਤੋਂ, ਤੇ ਉਸ ਤੋਂ ਬਾਅਦ ਸਿੰਪਲ ਕਾਰਬੋਹਾਈਡਰੇਟਸ ਤੋਂ ਬਣਦਾ ਜਿਨ੍ਹਾਂ 'ਚ ਸਟਾਰਚ ਹੁੰਦਾ ਏ, ਜਾਂ ਜਿਹੜੇ ਜਿਵੇਂ ਮੈਦਾ ਹੋ ਗਿਆ, ਚੀਨੀ ਹੋ ਗਈ। ਤੇ ਪਰ ਜਿਹੜਾ ਕੋਲੇਸਟ੍ਰੋਲ ਆ ਇਹ ਇਹਨਾਂ ਚੀਜ਼ਾਂ ਤੋਂ ਨਹੀਂ ਬਣਦਾ, ਇਹ ਸਾਡੇ ਮਤਲਬ ਭੋਜਨ ਤੋਂ ਤਾਂ ਆਉਂਦਾ ਹੀ ਆਉਂਦਾ, ਉਹ ਬਹੁਤ ਘੱਟ ਮਾਤਰਾ 'ਚ ਆਉਂਦਾ ਏ। ਪਰ ਜਿਹੜਾ ਜ਼ਿਆਦਾਤਰ ਸਾਡੀ ਸਰੀਰ 'ਚ ਕੋਲੇਸਟ੍ਰੋਲ ਵਧਣ ਦਾ ਕਾਰਨ ਹੁੰਦਾ ਉਹ ਇਹ ਹੁੰਦਾ ਵੀ ਸਾਡਾ ਲਿਵਰ ਖੁਦ ਹੀ ਕੋਲੇਸਟ੍ਰੋਲ ਬਣਾਉਂਦਾ ਏ ਸਾਡੇ ਸਰੀਰ 'ਚ। ਦੋਸਤੋ, ਪਰ ਕੋਲੇਸਟ੍ਰੋਲ ਦੇ ਮਹੱਤਵਪੂਰਨ ਕੰਮ ਵੀ ਆ ਸਾਡੇ ਸਰੀਰ 'ਚ। ਇਹ ਜਿਹੜਾ ਸਾਡੇ ਕੋਸ਼ਿਕਾਵਾਂ ਦੀ ਬਾਹਰਲੀ ਪਰਤ ਹੁੰਦੀ ਆ, ਸਾਡੇ ਸੈੱਲਾਂ ਦੀ ਬਾਹਰਲੀ ਪਰਤ ਹੁੰਦੀ ਆ, ਉਹਨਾਂ ਨੂੰ ਬਣਾਉਣ 'ਚ ਕੋਲੇਸਟ੍ਰੋਲ ਦਾ ਅਹਿਮ ਰੋਲ ਹੁੰਦਾ ਏ। ਤੇ ਇਹਦੇ ਨਾਲ ਨਾਲ ਸਾਡੇ ਸਰੀਰ 'ਚ ਜਿਹੜੇ ਹਾਰਮੋਨਸ ਬਣਦੇ ਆ ਉਹ ਵੀ ਕੋਲੇਸਟ੍ਰੋਲ ਹੀ ਬਣਾਉਂਦਾ ਏ। ਸੋ ਕੋਲੇਸਟ੍ਰੋਲ ਦਾ ਬਹੁਤ ਮਹੱਤਵਪੂਰਨ ਕੰਮ ਆ ਸਾਡੇ ਸਰੀਰ 'ਚ, ਪਰ ਜਦੋਂ ਇਹਦੀ ਮਾਤਰਾ ਵਧਣ ਲੱਗ ਜੇ ਤਾਂ ਉਹ ਸਾਡੇ ਸਰੀਰ 'ਚ ਪਰੇਸ਼ਾਨੀਆਂ ਲਿਆਉਣੀਆਂ ਸ਼ੁਰੂ ਕਰ ਦਿੰਦੀ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਦਿਲ ਦੀਆਂ ਬਿਮਾਰੀਆਂ ਨੂੰ ਸੱਦਾ ਦਿੰਦੀ ਆ ਤੇ ਨਾਲ ਨਾਲ ਸਾਨੂੰ ਸਟ੍ਰੋਕ ਹੋਣ ਦਾ ਖਤਰਾ ਵੀ ਵੱਧ ਜਾਂਦਾ। ਦੋਸਤੋ, ਕੋਲੇਸਟ੍ਰੋਲ ਵੀ ਟ੍ਰਾਈਗਲਿਸਰਾਈਡ ਵਾਂਗੂ ਇੱਕ ਮਤਲਬ ਚਰਬੀ ਹੁੰਦੀ ਆ। ਕੋਲੇਸਟ੍ਰੋਲ ਇੱਕ ਚਿਕਨਾ ਪਦਾਰਥ ਹੀ ਹੁੰਦਾ।
ਤੇ ਦੋਸਤੋ, ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਏ, ਇਹ ਮਤਲਬ ਭੋਜਨ ਜ਼ਰੂਰੀ ਨਹੀਂ ਵੀ ਇਹ ਭੋਜਨ ਤੋਂ ਹੀ ਆਉਂਦਾ ਏ, ਭੋਜਨ ਤੋਂ ਤਾਂ ਬਹੁਤ ਘੱਟ ਮਾਤਰਾ ਆਉਂਦੀ ਆ। ਹੁਣ ਜਿਹੜੇ ਜਾਨਵਰ ਸਿਰਫ ਘਾਹ ਪੱਤੀਆਂ ਖਾਂਦੇ ਆ, ਸਬਜ਼ੀਆਂ ਖਾਂਦੇ ਆ, ਉਹਨਾਂ 'ਚ ਵੀ ਕੋਲੈਸਟਰੋਲ ਪਾਇਆ ਜਾਂਦਾ। ਜਿਵੇਂ ਮੰਨ ਲਓ ਹਾਥੀ ਆ, ਹਾਥੀ ਸਿਰਫ ਪੱਤੇ ਖਾਂਦਾ ਏ ਤੇ ਨਾਲ ਸਿਰਫ ਮਤਲਬ ਸਬਜ਼ੀਆਂ ਤੇ ਘਾਹ ਫੂਸ ਖਾਂਦਾ ਏ, ਪਰ ਉਹਦੇ 'ਚ ਵੀ ਕੋਲੈਸਟਰੋਲ ਪਾਇਆ ਜਾਂਦਾ, ਕਿਉਂਕਿ ਸਾਡਾ ਲਿਵਰ ਤੇ ਸਾਡੀਆਂ ਜਿਹੜੀਆਂ ਅੰਤੜੀਆਂ ਏ ਉਹ ਕੋਲੈਸਟਰੋਲ ਨੂੰ ਬਣਾਉਂਦੀਆਂ। ਦੋਸਤੋ, ਟ੍ਰਾਈਗਲਿਸਰਾਈਡ ਦੇ ਨੁਕਸਾਨ ਤਾਂ ਹੈਗੇ ਹੀ ਹੈਗੇ ਵਧਣ ਨਾਲ, ਕਿਉਂਕਿ ਇਹ ਸਾਡੀਆਂ ਦਿਲ ਦੀਆਂ ਬਿਮਾਰੀਆਂ ਨੂੰ, ਹਾਰਟ ਅਟੈਕ ਨੂੰ ਤੇ ਸਾਡੇ ਦਿਮਾਗ ਦੀ ਨਾੜੀ ਫਟਣ ਦਾ ਜਿਹੜਾ ਚਾਂਸ ਉਹ ਵਧਾਉਂਦਾ ਏ। ਇਹਦੇ ਨਾਲ ਨਾਲ ਜੇ ਇਹਦੀ ਮਾਤਰਾ ਠੀਕ ਹੋਵੇ ਤਾਂ ਇਹ ਸਾਡੇ ਲਈ ਫਾਇਦੇਮੰਦ ਵੀ ਆ। ਜਿਹੜਾ ਸਾਡਾ ਸਰੀਰ ਆ ਉਹ ਟ੍ਰਾਈਗਲਿਸਰਾਈਡ ਨੂੰ ਜਮ੍ਹਾਂ ਕਰਕੇ ਰੱਖਦਾ ਏ ਤੇ ਇਸ ਤੋਂ ਬਾਅਦ ਹੌਲੀ ਹੌਲੀ ਇਸ ਤੋਂ ਐਨਰਜੀ ਲੈਂਦਾ ਏ। ਸੋ ਇਹਦਾ ਫਾਇਦਾ ਵੀ ਆ ਜੇ ਠੀਕ ਮਾਤਰਾ 'ਚ ਹੋਵੇ ਸਾਡੇ ਸਰੀਰ 'ਚ। ਤੇ ਦੋਸਤੋ, ਜਿਹੜੇ ਟ੍ਰਾਈਗਲਿਸਰਾਈਡ ਆ ਉਹ ਸਰੀਰ 'ਚ ਇੱਧਰ ਉੱਧਰ ਜਾਣ ਲਈ ਇੱਕ ਲਾਈਪੋਪ੍ਰੋਟੀਨ ਨਾਂ ਦਾ ਇੱਕ ਪਦਾਰਥ ਹੁੰਦਾ ਏ ਕਹਿ ਲਓ, ਉਹਨਾਂ ਤੇ ਬੈਠ ਕੇ ਮਤਲਬ ਉਹਨਾਂ ਤੇ ਰਾਈਡ ਕਰਕੇ ਜਾਂਦੇ ਆ ਇੱਧਰ ਉੱਧਰ। ਤੇ ਜਦੋਂ ਲਾਈਪੋਪ੍ਰੋਟੀਨ ਇਹਨਾਂ ਨੂੰ ਇੱਕ ਜਗ੍ਹਾ ਪਹੁੰਚਾ ਦਿੰਦਾ, ਇਹ ਫੈਟ ਸੈੱਲ ਵਿੱਚ ਸਟੋਰ ਕਰ ਦਿੰਦਾ, ਡਿਪੋਜ਼ਿਟ ਕਰ ਦਿੰਦਾ। ਉਸ ਤੋਂ ਬਾਅਦ ਲਾਈਪੋਪ੍ਰੋਟੀਨ ਫ੍ਰੀ ਹੋ ਜਾਂਦਾ ਤੇ ਉਹ ਬਾਕੀ ਟ੍ਰਾਈਗਲਿਸਰਾਈਡ ਮਤਲਬ ਬਾਕੀ ਟ੍ਰਾਈਗਲਿਸਰਾਈਡ ਲੈਣ ਲਈ ਉੱਥੋਂ ਚਲਾ ਜਾਂਦਾ। ਦੋਸਤੋ, ਹੁਣ ਗੱਲ ਆਉਂਦੀ ਵੀ ਸਾਨੂੰ ਪਤਾ ਕਿਵੇਂ ਲੱਗੂ ਵੀ ਸਾਡੇ ਸਰੀਰ 'ਚ ਟ੍ਰਾਈਗਲਿਸਰਾਈਡ ਦਾ ਲੈਵਲ ਵੱਧ ਰਿਹਾ। ਦੋਸਤੋ, ਇਹ ਚੈੱਕ ਕਰਾਉਣ ਲਈ ਬਾਰਾਂ ਘੰਟੇ ਦੀ ਮਤਲਬ ਫਾਸਟਿੰਗ ਤੋਂ ਬਾਅਦ ਸਾਡਾ ਬਲੱਡ ਟੈਸਟ ਹੁੰਦਾ ਏ, ਜਿਹ 'ਚ ਅਸੀਂ ਸੀਰਮ ਕੋਲੈਸਟਰੋਲ ਕਰਾਉਂਦੇ ਆ ਤੇ ਨਾਲ ਲਿਪਿਡ ਪ੍ਰੋਫਾਈਲ ਕਰਾਉਂਦੇ ਆ, ਜਿਹਦੇ 'ਚ ਸਾਨੂੰ ਪਤਾ ਲੱਗਦਾ ਵੀ ਸਾਡੇ ਸਰੀਰ 'ਚ ਐਲ ਡੀ ਐਲ ਜਿਹੜਾ ਮਾੜਾ ਕੋਲੈਸਟਰੋਲ ਹੁੰਦਾ ਏ ਜਿਹਨੂੰ ਮੰਨਦੇ, ਉਹਦੀ ਮਾਤਰਾ ਕਿੰਨੀ ਆ, ਐਚ ਡੀ ਐਲ ਜਿਹੜਾ ਚੰਗਾ ਕੋਲੈਸਟਰੋਲ ਆ ਇਹਦੀ ਮਾਤਰਾ ਕਿੰਨੀ ਆ ਤੇ ਟ੍ਰਾਈਗਲਿਸਰਾਈਡ ਦੀ ਮਾਤਰਾ ਕਿੰਨੀ ਆ। ਇਹਨਾਂ ਦੀ ਮਾਤਰਾ ਜਦੋਂ ਪਤਾ ਲੱਗਦੀ, ਉਸ ਤੋਂ ਬਾਅਦ ਇਹਨਾਂ ਦੇ ਮਤਲਬ ਆਧਾਰ ਤੇ ਪਤਾ ਲਗਾਇਆ ਜਾਂਦਾ ਵੀ ਸਾਡੇ ਸਰੀਰ 'ਚ ਕੋਲੈਸਟਰੋਲ ਦੀ ਮਾਤਰਾ ਕਿੰਨੀ ਆ। ਦੋਸਤੋ, ਸਾਡੀ ਉਮਰ, ਸਾਡੀ ਫੈਮਿਲੀ ਹਿਸਟਰੀ ਵੀ ਸਾਡੇ ਪਰਿਵਾਰ 'ਚ ਪਹਿਲਾਂ ਕਿਸੇ ਨੂੰ ਸਟ੍ਰੋਕ ਤਾਂ ਨਹੀਂ ਹੋਇਆ ਸੀ, ਦਿਮਾਗ ਦੀ ਨਾੜੀ ਫਟਣ ਨਾਲ ਤਾਂ ਨਹੀਂ ਕਿਸੇ ਦੀ ਮੌਤ ਹੋਈ ਸੀ, ਜਾਂ ਸਾਡਾ ਮਤਲਬ ਬੀ ਪੀ ਕਿੰਨਾ ਰਹਿੰਦਾ ਏ, ਸਾਡਾ ਬੀ ਪੀ ਵੱਧਦਾ ਵੱਧਦਾ ਤਾਂ ਨਹੀਂ। ਸੋ ਇਹ ਸਾਰੀਆਂ ਚੀਜ਼ਾਂ ਮਿਲਾ ਕੇ ਜ਼ਿੰਮੇਵਾਰ ਹੁੰਦੀਆਂ ਸਾਡਾ ਟ੍ਰਾਈਗਲਿਸਰਾਈਡ ਵਧਣ ਦਾ, ਮਤਲਬ ਇਹ ਕਾਰਨ ਹੁੰਦੇ ਆ। ਬਾਕੀ ਦੋਸਤੋ, ਜੇ ਸਾਨੂੰ ਮੋਟਾਪਾ ਏ ਜਾਂ ਸਾਡੀ ਜਿਹੜੀ ਲਾਈਫ ਆ ਉਹ ਸੈਡੈਂਟਰੀ ਆ, ਸਾਡੀ ਜ਼ਿੰਦਗੀ ਬੜੀ ਆਰਾਮਦਾਇਕ ਆ, ਅਸੀਂ ਸਾਰਾ ਦਿਨ ਪਏ ਰਹਿੰਦੇ ਆ, ਕੋਈ ਮਤਲਬ ਐਕਸਰਸਾਈਜ਼ ਨਹੀਂ ਕਰਦੇ, ਕੰਮਕਾਰ ਨਹੀਂ ਕਰਦੇ, ਜਾਂ ਫਿਰ ਕਹਿ ਲਓ ਵੀ ਸਾਡੀ ਡਾਈਟ ਬੜੀ ਇਰਰੈਗੂਲਰ ਆ, ਕਦੇ ਤਾਂ ਅਸੀਂ ਬਹੁਤ ਜ਼ਿਆਦਾ ਫੈਟ ਵਾਲਾ ਭੋਜਨ, ਚਰਬੀ ਵਾਲਾ ਕਰ ਲੈਂਦੇ ਹਾਂ, ਕਦੇ ਅਸੀਂ ਭੁੱਖੇ ਰਹਿੰਦੇ ਹਾਂ, ਜਾਂ ਅਸੀਂ ਫੇਰ ਦੁਬਾਰਾ ਮਤਲਬ ਸਾਡੀ ਇਰੈਗੂਲਰ ਡਾਈਟ ਆ, ਕਨਸਟੈਂਟ ਨਹੀਂ ਗੀ। ਤੇ ਬਾਕੀ ਦੋਸਤੋ, ਜਿਹੜੇ ਲੋਕ ਜ਼ਿਆਦਾ ਸ਼ਰਾਬ ਪੀਂਦੇ ਆ ਉਹਨਾਂ 'ਚ ਵੀ ਟ੍ਰਾਈਗਲਿਸਰਾਈਡ ਜ਼ਿਆਦਾ ਹੋ ਜਾਂਦੇ ਆ। ਸੋ ਇਹ ਸਾਰੀਆਂ ਚੀਜ਼ਾਂ ਮਤਲਬ ਮੈਟਰ ਕਰਦੀਆਂ ਵੀ ਤੁਹਾਡਾ ਟ੍ਰਾਈਗਲਿਸਰਾਈਡ ਵੱਧਦਾ ਜਾਂ ਘੱਟ ਆ। ਜੇ ਅਸੀਂ ਇਦਾਂ ਦਾ ਜ਼ਿੰਦਗੀ ਜਿਉਵਾਂਗੇ ਤਾਂ ਸਾਡੇ ਟ੍ਰਾਈਗਲਿਸਰਾਈਡ ਖੂਨ 'ਚ ਵਧਣਗੇ ਹੀ ਵਧਣਗੇ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਵੀ ਜਦੋਂ ਅਸੀਂ ਬਲੱਡ ਟੈਸਟ ਕਰਾਉਣੇ, ਸਾਡੀ ਰਿਪੋਰਟ ਆਉਂਦੀ ਆ, ਉਸ ਤੋਂ ਬਾਅਦ ਅਸੀਂ ਕਿਵੇਂ ਪਤਾ ਕਰ ਸਕਦੇ ਹਾਂ ਲੈਵਲ, ਮਤਲਬ ਕਿਹੜੇ ਲੈਵਲ ਸਾਡੇ ਲਈ ਸੇਫ ਆ ਤੇ ਕਿਹੜੇ ਲੈਵਲ ਸਾਡੇ ਲਈ ਖਤਰਨਾਕ ਆ, ਡੇਂਜਰਸ ਆ।
ਦੋਸਤੋ, ਜਿਹੜਾ ਟ੍ਰਾਈਗਲਿਸਰਾਈਡ ਆ, ਜੇ ਡੇਢ ਸੌ ਤੋਂ ਥੱਲੇ ਥੱਲੇ ਆ ਤਾਂ ਤੁਹਾਡੇ ਲਈ ਸੇਫ ਆ, ਕੋਈ ਮਤਲਬ ਚਿੰਤਾ ਵਾਲੀ ਗੱਲ ਨਹੀਂ ਗੀ। ਪਰ ਜੇ ਤੁਹਾਡਾ ਟ੍ਰਾਈਗਲਿਸਰਾਈਡ ਡੇਢ ਸੌ ਤੋਂ ਦੋ ਸੌ ਦੇ ਵਿੱਚ ਵਿੱਚ ਆ ਤਾਂ ਇਹ ਵਧਿਆ ਹੋਇਆ, ਇਹ ਹਾਈ ਆ, ਤੁਹਾਨੂੰ ਧਿਆਨ ਦੇਣ ਦੀ ਲੋੜ ਆ। ਤੇ ਦੋਸਤੋ, ਜੇ ਤੁਹਾਡਾ ਟ੍ਰਾਈਗਲਿਸਰਾਈਡ ਦੋ ਸੌ ਤੋਂ ਪੰਜ ਸੌ ਵਿੱਚ ਆ ਤਾਂ ਇਹ ਬਹੁਤ ਜ਼ਿਆਦਾ ਵਧਿਆ ਹੋਇਆ। ਤੇ ਦੋਸਤੋ, ਜੇ ਤੁਹਾਡਾ ਟ੍ਰਾਈਗਲਿਸਰਾਈਡ ਪੰਜ ਸੌ ਤੋਂ ਉੱਤੇ ਆ ਤਾਂ ਇਹਦਾ ਮਤਲਬ ਤੁਹਾਨੂੰ ਮਤਲਬ ਤੁਸੀਂ ਬਹੁਤ ਜ਼ਿਆਦਾ ਰਿਸਕ ਤੇ ਆ, ਤੁਹਾਡੇ ਕਦੇ ਵੀ ਮਤਲਬ ਹਾਰਟ ਅਟੈਕ ਹੋਣ ਦਾ ਖਤਰਾ ਤੁਹਾਨੂੰ ਬਣ ਸਕਦਾ, ਤੁਹਾਡੇ ਦਿਮਾਗ ਦੀ ਨਾੜੀ ਫਟਣ ਦਾ ਵੀ ਖਤਰਾ ਹੋ ਸਕਦਾ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਵੀ ਉਹ ਕਿਹੜੇ ਲੱਛਣ ਆ ਜਿਨ੍ਹਾਂ ਤੋਂ ਪਤਾ ਲੱਗਿਆ ਜਾ ਸਕਦਾ ਵੀ ਸਾਡੇ ਟ੍ਰਾਈਗਲਿਸਰਾਈਡ ਵਧੇ ਹੋਏ ਆ। ਦੋਸਤੋ, ਜਿਹੜੇ ਟ੍ਰਾਈਗਲਿਸਰਾਈਡ ਜਦੋਂ ਵੱਧਦੇ ਆ ਸਾਡੇ ਸਰੀਰ 'ਚ, ਕੋਈ ਸੰਕੇਤ ਨਹੀਂ ਦਿੰਦੇ ਸਾਡੇ ਸਰੀਰ ਨੂੰ। ਬਸ ਉਦੋਂ ਹੀ ਪਤਾ ਲੱਗਦਾ ਜਦੋਂ ਤੁਹਾਡੇ ਮਤਲਬ ਕਈਆਂ ਦੇ ਹਾਰਟ ਅਟੈਕ ਹੋ ਜਾਂਦਾ ਜਾਂ ਦਿਮਾਗ ਦੀ ਨਾੜੀ ਫਟ ਜਾਂਦੀ, ਉਸ ਤੋਂ ਬਾਅਦ ਹੀ ਪਤਾ ਲੱਗਦਾ ਵੀ ਟ੍ਰਾਈਗਲਿਸਰਾਈਡ ਵਧੇ ਹੋਏ ਸੀ, ਉਹਦੇ ਕਰਕੇ ਹੋਇਆ। ਦੋਸਤੋ, ਜਿਨ੍ਹਾਂ ਲੋਕਾਂ ਦੀ ਫੈਮਿਲੀ ਹਿਸਟਰੀ ਆ, ਮਤਲਬ ਜਿਨ੍ਹਾਂ ਦੇ ਮਾਂ ਪਿਓ ਦੇ ਵੀ ਖੂਨ 'ਚ ਚਰਬੀ ਵੱਧ ਰਹਿੰਦੀ ਸੀ ਜਾਂ ਬੀ ਪੀ ਵੱਧਦਾ ਸੀ ਜਾਂ ਕੋਈ ਸਟ੍ਰੋਕ ਦੀ ਫੈਮਿਲੀ ਹਿਸਟਰੀ ਆ, ਉਹਨਾਂ ਨੂੰ ਤੀਹ ਤੋਂ ਪੈਂਤੀ ਸਾਲ ਦੀ ਉਮਰ ਤੋਂ ਬਾਅਦ ਜਿਹੜੇ ਟ੍ਰਾਈਗਲਿਸਰਾਈਡ ਦਾ ਲੈਵਲ ਆ, ਲਿਪਿਡ ਪ੍ਰੋਫਾਈਲ ਕਰਾਉਂਦੇ ਰਹਿਣਾ ਚਾਹੀਦਾ ਹੈ, ਇਹਦੇ ਲੈਵਲ ਪਤਾ ਕਰਦੇ ਰਹਿਣਾ ਚਾਹੀਦਾ। ਤੇ ਦੋਸਤੋ, ਜਿਨ੍ਹਾਂ ਲੋਕਾਂ ਨੂੰ ਸ਼ੂਗਰ ਆ ਤੇ ਜਿਨ੍ਹਾਂ ਦਾ ਬੀਪੀ ਹਾਈ ਰਹਿੰਦਾ ਏ, ਉਹਨਾਂ ਨੂੰ ਟ੍ਰਾਈਗਲਿਸਰਾਈਡ ਦਾ ਬਹੁਤ ਜ਼ਿਆਦਾ ਮਤਲਬ ਚੈੱਕ ਕਰਾਉਣ ਦੀ ਲੋੜ ਆ, ਕਿਉਂਕਿ ਉਹਨਾਂ 'ਚ ਬਹੁਤ ਚਾਂਸ ਹੁੰਦੇ ਇਹਦੇ ਵਧਣ ਦੇ। ਦੋਸਤੋ, ਜਿਵੇਂ ਕੁਝ ਕੁ ਦਵਾਈਆਂ ਹੋ ਗਈਆਂ, ਜਿਵੇਂ ਸਟੀਰੋਇਡ ਹੋ ਗਈਆਂ ਜਾਂ ਮੀਥੋਟ੍ਰੈਕਸੇਟ ਹੋ ਗਈਆਂ, ਇਹ ਵੀ ਮਤਲਬ ਸਾਡੇ ਖੂਨ 'ਚ ਚਰਬੀ ਨੂੰ ਵਧਾਉਂਦੀਆਂ, ਟ੍ਰਾਈਗਲਿਸਰਾਈਡ ਨੂੰ ਵਧਾਉਂਦੀਆਂ। ਦੋਸਤੋ, ਹੁਣ ਗੱਲ ਆਉਂਦੀ ਵੀ ਜੇ ਤੁਹਾਡੇ ਟ੍ਰਾਈਗਲਿਸਰਾਈਡ ਵਧੇ ਆ ਤਾਂ ਤੁਹਾਨੂੰ ਕਰਨਾ ਕੀ ਚਾਹੀਦਾ। ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਆਪਦੀ ਡਾਈਟ ਤੇ ਕੰਟਰੋਲ ਕਰਨਾ ਚਾਹੀਦਾ, ਇਹਦੇ ਨਾਲ ਨਾਲ ਐਕਸਰਸਾਈਜ਼ ਕਰਨ ਦੀ ਆਦਤ ਪਾਓ ਰੋਜ਼ਾਨਾ। ਤੇ ਦੋਸਤੋ, ਜੇ ਤੁਹਾਡੇ ਟ੍ਰਾਈਗਲਿਸਰਾਈਡ ਵੱਧ ਆਏ ਆ ਰਿਪੋਰਟਾਂ 'ਚ, ਤਾਂ ਤੁਹਾਨੂੰ ਇਹਦੇ ਨਾਲ ਨਾਲ ਆਪਦਾ ਸ਼ੂਗਰ ਲੈਵਲ, ਥਾਇਰਾਇਡ ਤੇ ਆਪਦੇ ਲਿਵਰ ਫੰਕਸ਼ਨ ਦੇ ਮਤਲਬ ਚੈੱਕਅਪ ਕਰਾ ਲੈਣੇ ਚਾਹੀਦੇ ਆ, ਕਿਉਂਕਿ ਕਿਤੇ ਇਹਨਾਂ 'ਚ ਗੜਬੜੀ ਕਰਕੇ ਤਾਂ ਨਹੀਂ ਤੁਹਾਡੇ ਟ੍ਰਾਈਗਲਿਸਰਾਈਡ ਵੱਧ ਆਏ। ਕਿਉਂਕਿ ਦੋਸਤੋ, ਜਦੋਂ ਰਿਪੋਰਟ ਅਸੀਂ ਵੈਸੇ ਹੀ ਕਰਾਉਣੇ, ਸਾਡੇ ਟ੍ਰਾਈਗਲਿਸਰਾਈਡ ਵੱਧ ਹੁੰਦੇ ਕਈਆਂ ਦੇ, ਤਾਂ ਉਸ ਤੋਂ ਬਾਅਦ ਉਹਨਾਂ ਦਾ ਸ਼ੂਗਰ ਲੈਵਲ ਕਰਾਇਆ ਜਾਂਦਾ ਏ, ਥਾਇਰਾਇਡ ਕਰਾਇਆ ਜਾਂਦਾ ਏ ਤੇ ਲਿਵਰ ਫੰਕਸ਼ਨ ਟੈਸਟ ਕਰਾਏ ਜਾਂਦੇ, ਤਾਂ ਉਹਨਾਂ ਦਾ ਸ਼ੂਗਰ ਵੀ ਵੱਧ ਆਉਂਦੀ ਆ, ਥਾਇਰਾਇਡ ਵੀ ਡੀਰੇਂਜਡ ਆਉਂਦਾ ਏ ਤੇ ਲਿਵਰ ਦੇ ਟੈਸਟ ਵੀ ਮਤਲਬ ਉੱਤੇ ਥੱਲੇ ਹੁੰਦੇ ਆ। ਸੋ ਇਹ ਜ਼ਰੂਰੀ ਆ ਵੀ ਜੇ ਤੁਹਾਡਾ ਟ੍ਰਾਈਗਲਿਸਰਾਈਡ ਵਧਿਆ ਏ ਤਾਂ ਤੁਹਾਨੂੰ ਇਹਦੇ ਨਾਲ ਨਾਲ ਇਹ ਟੈਸਟ ਵੀ ਕਰਾ ਲੈਣੇ ਚਾਹੀਦੇ ਆ। ਦੋਸਤੋ, ਜੇ ਤੁਹਾਡੇ ਟ੍ਰਾਈਗਲਿਸਰਾਈਡ ਵੱਧ ਆਏ ਆ ਤਾਂ ਕੀ ਡਾਈਟ ਮੈਟਰ ਕਰਦੀ ਆ? ਬਿਲਕੁਲ ਕਰਦੀ ਆ ਦੋਸਤੋ। ਜੇ ਤੁਹਾਡੇ ਟ੍ਰਾਈਗਲਿਸਰਾਈਡ ਵੱਧ ਆ ਤਾਂ ਤੁਹਾਨੂੰ ਜਿਹੜੇ ਆ ਸੈਚੂਰੇਟਡ ਫੈਟ ਆ ਜਾਂ ਜਿਹੜੀ ਐਨੀਮਲ ਮਤਲਬ ਐਨੀਮਲ ਫੈਟ ਹੈਗੇ ਆ, ਇਹ ਘਟਾਉਣੇ ਚਾਹੀਦੇ, ਕਿਉਂਕਿ ਇਹ ਟ੍ਰਾਈਗਲਿਸਰਾਈਡ ਵਧਾਉਂਦੇ ਆ। ਦੋਸਤੋ, ਇਹਦਾ ਲੈਵਲ ਠੀਕ ਰੱਖਣ ਲਈ ਸਭ ਤੋਂ ਵਧੀਆ ਪਲਾਂਟ ਬੇਸਡ ਆਇਲ ਹੁੰਦੇ ਆ।
ਜਿਵੇਂ ਨਟਸ ਦੇ ਆਇਲ ਹੋ ਗਏ, ਅਖਰੋਟਾਂ ਦੇ ਤੇਲ ਹੋ ਗਏ, ਬਦਾਮਾਂ ਦਾ ਤੇਲ ਹੋ ਗਿਆ, ਫਿਰ ਅਲਸੀ ਦੇ ਬੀਜਾਂ ਦਾ ਤੇਲ, ਇਹ ਬਹੁਤ ਵਧੀਆ ਹੁੰਦੇ, ਇਹ ਟ੍ਰਾਈਗਲਿਸਰਾਈਡ ਨੂੰ ਕੰਟਰੋਲ ਕਰਕੇ ਰੱਖਦੇ ਆ। ਦੋਸਤੋ, ਸੈਚੂਰੇਟਡ ਫੈਟ ਤੇ ਬਾਕੀ ਜਿਹੜਾ ਐਨੀਮਲ ਫੈਟ ਹੈਗਾ, ਇਹ ਤਾਂ ਟ੍ਰਾਈਗਲਿਸਰਾਈਡ ਵਧਾਉਂਦਾ ਹੀ ਵਧਾਉਂਦਾ ਏ। ਇਹਦੇ ਨਾਲ ਨਾਲ ਜਿਹੜੇ ਅਸੀਂ ਸਿੰਪਲ ਕਾਰਬੋਹਾਈਡਰੇਟਸ ਲੈਂਦੇ ਆ, ਜਿਵੇਂ ਮੈਦਾ ਹੋ ਗਿਆ, ਚੀਨੀ ਹੋ ਗਿਆ, ਇਹ ਵੀ ਮਤਲਬ ਟ੍ਰਾਈਗਲਿਸਰਾਈਡ ਵਿੱਚ ਹੀ ਕਨਵਰਟ ਹੋ ਜਾਂਦੇ ਆ ਬਾਅਦ ਵਿੱਚ। ਸਾਨੂੰ ਇਹਨਾਂ ਇਹ ਭੋਜਨ ਤੇ ਵੀ ਕੰਟਰੋਲ ਕਰਨ ਦੀ ਬਹੁਤ ਲੋੜ ਆ ਜਿਨ੍ਹਾਂ 'ਚ ਸਟਾਰਚ ਹੁੰਦਾ। ਦੋਸਤੋ, ਸਾਇੰਸ ਮੰਨਦੀ ਆ ਵੀ ਜੇ ਤੁਸੀਂ ਡਾਈਟ ਕੰਟਰੋਲ ਨਾਲ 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 ਐਕਸਰਸਾਈਜ਼ ਨਾਲ ਪੰਜ ਤੋਂ ਦਸ ਪਰਸੈਂਟ weight ਘਟਾਉਂਦੇ ਆ, ਤਾਂ ਤੁਹਾਡਾ ਜਿਹੜਾ ਟ੍ਰਾਈਗਲਿਸਰਾਈਡ ਦਾ ਲੈਵਲ ਆ, ਉਹ ਆਟੋਮੈਟਿਕਲੀ ਥੱਲੇ ਆਉਂਦਾ ਏ। ਤਾਂ ਦੋਸਤੋ, ਤੁਹਾਨੂੰ ਰੋਜ਼ਾਨਾ ਤੀਹ ਮਿੰਟ ਘੱਟੋ ਘੱਟ ਐਕਸਰਸਾਈਜ਼ ਕਰਨੀ ਚਾਹੀਦੀ ਆ ਤੇ ਹਫਤੇ 'ਚ ਘੱਟੋ ਘੱਟ ਪੰਜ ਦਿਨ ਤੁਹਾਨੂੰ ਐਕਸਰਸਾਈਜ਼ ਕਰਨੀ ਚਾਹੀਦੀ ਆ, ਤੇ ਇਹਦੇ ਨਾਲ ਨਾਲ ਡਾਈਟ ਤੇ ਵੀ ਆਪਦਾ ਸਹੀ ਕੰਟਰੋਲ ਰੱਖੋ। ਤੇ ਦੋਸਤੋ, ਜਿਹੜੀਆਂ ਐਰੋਬਿਕ ਐਕਸਰਸਾਈਜ਼ ਹੈਗੀਆਂ ਏ ਜਾਂ ਜਿਹੜੀ ਬ੍ਰਿਸਕ ਵਾਕ ਆ, ਜਿਹਨੂੰ ਅਸੀਂ ਤੇਜ਼ ਤੇਜ਼ ਤੁਰਨਾ ਕਹਿ ਦਿੰਦੇ ਆ, ਦੀ ਜਿਹਦੇ ਸਾਡੇ ਦਿਲ ਦੀ ਧੜਕਣ ਵੀ ਤੇਜ਼ ਹੁੰਦੀ ਆ, ਇਹ ਜਿਹੜੀਆਂ ਐਕਸਰਸਾਈਜ਼ਾਂ ਇਹਦੇ ਨਾਲ ਸਾਡਾ ਟ੍ਰਾਈਗਲਿਸਰਾਈਡ ਲੈਵਲ ਬਹੁਤ ਜਲਦੀ ਥੱਲੇ ਆਉਂਦਾ ਏ। ਦੋਸਤੋ, ਬਾਕੀ ਆਪਦੀ ਡਾਈਟ ਤੇ ਕੰਟਰੋਲ ਰੱਖੋ, ਸੈਚੂਰੇਟਡ ਫੈਟ, ਐਨੀਮਲ ਫੈਟ ਇਹ ਨਾ ਲਓ, ਪਲਾਂਟ ਬੇਸਡ ਲਓ, ਜਿਹੜੇ ਮੈਂ ਪਹਿਲਾਂ ਤੁਹਾਨੂੰ ਆਇਲ ਦੱਸੇ ਆ। ਤੇ ਜੇ ਇਹ ਚੀਜ਼ਾਂ ਮਤਲਬ ਡਾਈਟ ਕੰਟਰੋਲ ਕਰਕੇ, ਐਕਸਰਸਾਈਜ਼ ਕਰਕੇ ਵੀ ਤੁਹਾਨੂੰ ਮਤਲਬ ਠੀਕ ਨਹੀਂ ਹੁੰਦੇ, ਤਾਂ ਤੁਹਾਨੂੰ ਇਹਦੇ ਨਾਲ ਨਾਲ ਦਵਾਈ ਵੀ ਸ਼ੁਰੂ ਕਰ ਲੈਣੀ ਚਾਹੀਦੀ ਆ। ਜਿਵੇਂ ਕੁਝ ਮੈਡੀਸਨ ਆਉਂਦੀਆਂ, ਸਟੈਟਿਨ ਆਉਂਦੀਆਂ ਏ, ਅਟੋਰਵਾਸਟੈਟਿਨ ਆਉਂਦੀਆਂ ਏ, ਰੋਜ਼ਵਾਸਟੈਟਿਨ ਆਉਂਦੀਆਂ ਏ, ਜਾਂ ਓਮੇਗਾ ਥ੍ਰੀ ਸਪਲੀਮੈਂਟ ਲੈ ਸਕਦੇ ਆ, ਨਿਆਸਿਨ ਸਪਲੀਮੈਂਟ ਲੈ ਸਕਦੇ ਆ। ਸੋ ਇਹ ਚੀਜ਼ਾਂ ਨਾਲ ਵੀ ਤੁਹਾਡਾ ਜਿਹੜਾ ਟ੍ਰਾਈਗਲਿਸਰਾਈਡ ਆ, ਉਹ ਥੱਲੇ ਆਉਂਦਾ ਏ। ਸੋ ਦੋਸਤੋ, ਇਹ ਜਿਹੜੀ ਮਹੱਤਵਪੂਰਨ ਜਾਣਕਾਰੀ ਮੈਂ ਦੱਸੀ ਆ, ਇਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣੀ ਬਹੁਤ ਜ਼ਰੂਰੀ ਆ ਤੇ ਤੁਸੀਂ ਹੈਲਪ ਕਰਨੀ ਇਹਨੂੰ ਪਹੁੰਚਾਉਣ ਲਈ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ, ਤਾਂ ਜੋ ਦੇਖੋ ਦੋਸਤੋ, ਸਭ ਤੋਂ ਪਹਿਲਾਂ ਸਾਡੀ ਸਿਹਤ ਆਉਂਦੀ ਆ। ਜੇ ਸਾਡੀ ਸਿਹਤ ਠੀਕ ਆ ਤਾਂ ਹੀ ਅਸੀਂ ਕੋਈ ਕੰਮਕਾਰ ਕਰ ਸਕਦੇ ਹਾਂ ਆਪਦੇ ਪਰਿਵਾਰ ਖਾਤਰ। ਸੋ ਆਪਦੀ ਸਿਹਤ ਤੇ ਬੜਾ ਮਤਲਬ ਖਾਸ ਧਿਆਨ ਰੱਖੋ, ਸਭ ਤੋਂ ਪਹਿਲਾਂ ਸਿਹਤ ਆ, ਬਾਕੀ ਚੀਜ਼ਾਂ ਬਾਅਦ ਵਿੱਚ ਆਉਂਦੀਆਂ। ਸੋ ਮਹੱਤਵਪੂਰਨ ਜਾਣਕਾਰੀ ਨੂੰ, ਆ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ, ਤਾਂ ਜੋ ਵੱਧ ਤੋਂ ਵੱਧ ਲੋਕ ਇਸ ਵੀਡੀਓ ਦਾ ਲਾਭ ਲੈ ਸਕਣ, ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ, ਤਾਂ ਜੋ ਜਿਹੜੀਆਂ ਮੈਂ ਅਗਲੀਆਂ ਵੀਡੀਓ ਵੀ ਬਣਾਉਣਾ ਕਿਸੇ ਬਿਮਾਰੀ ਨੂੰ ਲੈ ਕੇ ਜਾਂ ਸਿਹਤ ਸੰਬੰਧੀ ਕੋਈ ਤੁਹਾਨੂੰ ਸੁਝਾਅ ਦੇਣੇ ਹੁੰਦੇ ਆ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਸੋ ਇਜਾਜ਼ਤ ਦਿਓ, ਧੰਨਵਾਦ।